ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਪੰਜਾਬ ਦੇ ਵਿੱਚ ਤਿੰਨ ਵੱਡੇ ਲੀਡਰਾਂ ਦਾ ਅਸਤੀਫਾ ਹੋਣ ਜਾ ਰਿਹਾ ਵਾ ਤੇ ਨਾਲ ਹੀ ਨਾਲ 2027 ਦੇ ਚੋਣਾਂ ਦੇ ਵਿੱਚ ਮੁੱਖ ਮੰਤਰੀ ਜਾਂ CM ਕਿਹੜਾ ਬਣੇਗਾ, ਇਹ ਵੀ ਚੀਜ਼ ਸਾਬਤ ਹੋ ਗਈ ਹੈ। ਇਹ ਅਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਪਤਾ ਚੱਲੇਗਾ। ਪਹਿਲਾਂ ਆਪਾਂ ਅਜ ਦੀ ਵੀਡੀਓ ਦੇਖ ਲੈਂਦੇ ਹਾਂ, ਫਿਰ ਕਰਨੇ ਆਂ ਇਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਤਿੰਨ ਵੱਡੇ ਲੀਡਰਾਂ ਦਾ ਯਾਨੀ ਅਸਤੀਫਾ ਹੋਵੇ ਤੇ ਪੰਜਾਬ ਦੀ ਸੱਤਾ ਡਾਵਾਂਡੋਲ ਹੋ ਜਾਂਦੀ ਹੈ। ਅੱਜ ਤੁਹਾਨੂੰ ਮੈਂ ਬਹੁਤ ਵੱਡੀ ਖਬਰ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਦਿੱਗਜ ਕਹਾਉਣ ਵਾਲੀ ਪਾਰਟੀ ਦੇ ਨੇਤਾ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਰਾਜਾ ਵੜਿੰਗ ਔਰ ਤੀਸਰਾ ਨੰਬਰ ਜਿਹੜਾ ਕਿ ਭਾਰਤ ਭੂਸ਼ਣ ਆਸ਼ੂ, ਕੱਲ੍ਹ ਜਿਹੜੀਆਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ, ਉਹਨਾਂ ਦੇ ਕਾਰਨ ਇੱਕ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਮਚ ਗਈ ਇਹਨਾਂ ਪਾਰਟੀਆਂ ਦੇ ਅੰਦਰ, ਕਿਉਂਕਿ ਦੂਜੇ ਪਾਸੇ ਆਮ ਆਦਮੀ ਪਾਰਟੀ, ਉਹਨਾਂ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਖਬਰ ਹੈ, ਉਹ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਹੈ। ਬਹੁਤ ਸਾਰਾ ਜ਼ੋਰ ਅਜ਼ਮਾਇਸ਼ ਕੀਤਾ ਇਹਨਾਂ ਵਿਰੋਧੀ ਧਿਰਾਂ ਨੇ, ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ ਸੀ ਕਿ ਅਸੀਂ ਭਗਵੰਤ ਮਾਨ ਸਰਕਾਰ ਸਿੱਟਣੀ ਹੈ। ਦਰਅਸਲ ਦੇ ਵਿੱਚ ਪੰਜਾਬ ਦੇ ਲੋਕ ਬਦਲ ਚੁੱਕੇ ਨੇ ਔਰ ਜਿਹੜੀ ਤੁਸੀਂ ਅੱਜ ਖਬਰ ਦੇਖਣ ਜਾ ਰਹੇ ਹੋ, ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ 2027 ਦਾ ਇੱਕ ਐਸਾ ਸੁਨੇਹਾ ਸੁਣਨ ਜਾ ਰਹੇ ਹੋ ਕਿ ਭਗਵੰਤ ਮਾਨ ਦੀ ਸਰਕਾਰ ਫਿਰ ਤੋਂ ਬਣਨ ਜਾ ਰਹੀ ਹੈ। ਇਹ ਗੱਲਾਂ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਦਰਅਸਲ ਦੇ ਵਿੱਚ ਇਹਨਾਂ ਦੇ ਸਬੂਤ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੇ ਵਿਰੁੱਧ ਹੋ ਚੱਲੇ ਸੀ ਪੂਰੇ ਪੰਜਾਬ ਦੇ ਲੋਕ ਕਿ ਭਾਈ ਇਹਨਾਂ ਨੇ ਨਸ਼ਾ ਚਲਾ ਦਿੱਤਾ ਹੈ, ਇਹਨਾਂ ਨੇ ਬਹੁਤ ਸਾਰੀ ਭ੍ਰਸ਼ਟਾਚਾਰੀ ਕੀਤੀ ਹੈ, ਯਾਨੀ ਪੰਜਾਬ ਦੇ ਮੁੱਦਿਆਂ ਪ੍ਰਤੀ ਅੱਜ ਤੱਕ ਇੱਕ ਵੀ ਕੰਮ ਨਹੀਂ ਕੀਤਾ ਭਗਵੰਤ ਮਾਨ ਸਰਕਾਰ ਨੇ, ਔਰ ਫਿਰ ਵੀ ਬਾਜੀ ਪਲਟਦੀ ਕਿਵੇਂ ਹੈ, ਇਹ ਦੇਖਣ ਵਾਲੀ ਗੱਲ ਹੈ। ਔਰ ਤਿੰਨ ਵੱਡੇ ਲੀਡਰਾਂ ਦੇ ਅਸਤੀਫੇ ਪੰਜਾਬ ਦੀ ਸੱਤਾ ਨੂੰ ਹਿਲਾ ਕੇ ਰੱਖ ਦਿੱਤਾ ਹੈ, ਉਹ ਵਰਕਰਾਂ ਨੂੰ ਹਿਲਾ ਕੇ ਰੱਖ ਦਿੱਤਾ ਜਿਹੜੇ ਲੋਕ ਇਹਨਾਂ ਨੂੰ ਚਾਹਣ ਵਾਲੇ ਪੰਜਾਬ ਦੇ ਅੰਦਰ ਆਮ ਜਨਤਾ ਦੇ ਵਿੱਚ ਬੈਠੇ ਨੇ, ਯਾਨੀ ਜਿਹੜੇ ਆਮ ਲੋਕ ਇਹਨਾਂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਅੱਜ ਇਹ ਖਬਰ ਸੁਣ ਕੇ ਬੜੀ ਹੈਰਾਨੀ ਹੋਣੀ ਹੈ, ਕਿਉਂਕਿ ਦਿੱਗਜ ਨੇਤਾ ਕਹਾਉਣ ਵਾਲੇ ਤਿੰਨੋਂ ਦਾ ਅਸਤੀਫਾ ਆਮ ਜਿਹੀ ਗੱਲ ਨਹੀਂ, ਸੁਣ ਕੇ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਉਹਨਾਂ ਲੋਕਾਂ ਲਈ ਜਿਹੜੇ ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਨੇ ਔਰ ਦੂਜੇ ਪਾਸੇ ਜਿਹੜੇ ਇਹਨਾਂ ਦੀ ਪਾਰਟੀ ਦੇ ਮੈਂਬਰ ਨੇ। ਤਾਂ ਮੈਂ ਤੁਹਾਨੂੰ ਪਹਿਲਾਂ ਇਹਨਾਂ ਦੇ ਅਸਤੀਫੇ ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਕਿਵੇਂ 2027 ਦੇ ਵਿੱਚ ਬਣਦੀ ਹੈ ਔਰ ਕਿਵੇਂ ਸਰਕਾਰ ਬਣਨ ਦਾ ਦਾਅਵਾ ਕੀਤਾ। ਦਰਅਸਲ ਦੇ ਵਿੱਚ ਸਰਕਾਰ ਬਣਨ ਦਾ ਦਾਅਵਾ ਸਾਡੇ ਪੰਜਾਬ ਦੇ ਲੋਕ ਕਰ ਚੁੱਕੇ ਨੇ, ਇਹ ਵੀ ਤੁਹਾਡੇ ਸਾਹਮਣੇ ਖਬਰ ਸੁਣਾਵਾਂਗੇ। ਹੁਣ ਪਹਿਲਾਂ ਇਹ ਸੁਣੋ ਕਿ ਜਿਹੜੀਆਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਕੱਲ੍ਹ, ਉਹ ਹੋਈਆਂ ਕਿਉਂ ਨੇ? ਦਰਅਸਲ ਦੇ ਵਿੱਚ ਉਹਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਰੀਜਨ ਛੁਪਿਆ ਹੋਇਆ ਸੀ। ਰੀਜਨ ਇਹ ਸੀ, ਜਿਹੜੀ ਕਿ ਸਿੱਖ ਵੋਟ ਹੈ ਲੁਧਿਆਣੇ ਦੇ ਵਿੱਚ, ਯਾਨੀ ਉਸ ਏਰੀਏ ਦੇ ਵਿੱਚ ਸਿੱਖ ਕੌਮ ਦੀ 50,000 ਤੋਂ ਵੱਧ ਵੋਟ ਪਾਈ ਜਾਂਦੀ ਹੈ, ਜਿਹੜਾ ਕਿ ਕੱਲ੍ਹ ਵੀ ਮੈਂ ਇੱਕ ਵੀਡੀਓ ਦੇ ਵਿੱਚ ਇਹ ਪੁਸ਼ਟੀ ਕਰ ਚੁੱਕਿਆ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਸਿੱਖ ਕੌਮ ਪ੍ਰਧਾਨਗੀ ਤੋਂ ਯਾਨੀ ਨਕਾਰ ਰਹੀ ਹੈ। ਉਹ ਕਹਿੰਦੇ ਵੀ ਅਸੀਂ ਇਹਨੂੰ ਕਬੂਲ ਨਹੀਂ ਕਰਦੇ ਕਿ ਇਹ ਪ੍ਰਧਾਨ ਰਹਿਣ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਇਹਨਾਂ ਨੂੰ ਪੰਜਾਬ ਦੇ ਲੋਕ ਸਵੀਕਾਰ ਨਹੀਂ ਕਰਦੇ। ਪਹਿਲਾ ਰੀਜਨ ਇਹ ਹੈ। ਇਸ ਕਰਕੇ 50,000 ਲੋਕਾਂ ਦੇ ਵਿੱਚੋਂ 8200 ਕੁਝ ਵੋਟਾਂ ਇਹਨਾਂ ਦੇ ਕੈਂਡੀਡੇਟ ਨੂੰ ਪਈਆਂ ਸੀ। ਔਰ ਦੂਜੇ ਪਾਸੇ ਆ ਜਾਓ, ਔਰ ਜਿਹੜੇ ਭਾਰਤ ਭੂਸ਼ਣ ਆਸ਼ੂ ਹਾਰੇ ਨੇ, ਇਹਨਾਂ ਦਾ ਵੀ ਇੱਕ ਬਹੁਤ ਵੱਡਾ ਰੀਜਨ ਹੈ। ਯਾਨੀ ਰਾਜਾ ਵੜਿੰਗ ਵੀ ਪ੍ਰਧਾਨ ਨੇ ਔਰ ਕਾਰਜਕਾਰੀ ਪ੍ਰਧਾਨ ਸੀਗੇ ਭਾਰਤ ਭੂਸ਼ਣ ਆਸ਼ੂ। ਇਹਨਾਂ ਦੇ ਵਿੱਚ ਵੀ ਦਰਅਸਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਫੁੱਟ ਪਈ ਆ ਕਾਂਗਰਸ ਦੇ ਵਿੱਚ। ਇਸ ਕਰਕੇ ਭਾਰਤ ਭੂਸ਼ਣ ਆਸ਼ੂ ਆਪਣੇ ਬਲਬੂਤੇ ਤੇ ਉਹਨਾਂ ਨੂੰ ਲੱਗਦਾ ਸੀ ਕਿ ਮੈਂ ਇਹ ਸੀਟ ਕੱਢੂੰਗਾ, ਪਰ ਨਹੀਂ, ਉਹ ਹਾਰ ਗਏ, ਅਸਤੀਫਾ ਵੀ ਦੇ ਚੁੱਕੇ ਨੇ। ਔਰ ਹੁਣ ਆ ਜਾਓ ਬੀਜੇਪੀ ਤੇ। ਬੀਜੇਪੀ ਇੱਕ ਬਹੁਤ ਵੱਡਾ ਨਾਮ ਪੰਜਾਬ ਦੇ ਅੰਦਰ ਬਣਨ ਜਾ ਰਿਹਾ ਸੀ, ਕਿਉਂਕਿ ਬੀਜੇਪੀ ਅਕਾਲੀ ਦਲ ਤੋਂ ਅੱਗੇ ਰਹੀ ਹੈ, ਕਾਂਗਰਸ ਤੋਂ ਥੋੜ੍ਹਾ ਜਿਹਾ ਪਿੱਛੇ ਰਹੀ ਹੈ, ਯਾਨੀ ਤੀਜੇ ਨੰਬਰ ਤੇ ਬੀਜੇਪੀ ਆ ਗਈ ਹੈ। ਔਰ ਲੁਧਿਆਣੇ ਦੇ ਵਿੱਚੋਂ ਬਾਜੀ ਮਾਰ ਕੇ ਸੰਜੀਵ ਅਰੋੜਾ, ਯਾਨੀ ਆਮ ਆਦਮੀ ਪਾਰਟੀ ਜਿੱਤੀ। ਔਰ ਜਦੋਂ ਫਿਰ ਬੀਤੀ ਰਾਤ ਇੱਕ ਖਬਰ ਆਉਂਦੀ ਹੈ ਕਿ ਵੱਡੇ ਤਿੰਨ ਲੀਡਰਾਂ ਦਾ ਅਸਤੀਫਾ, ਯਾਨੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਹਾਹਾਕਾਰ ਮਚ ਗਈ ਇਹਨਾਂ ਗੱਲਾਂ ਦੇ ਨਾਲ। ਤਾਂ ਪਹਿਲਾਂ ਹੁਣ ਅਸਤੀਫਾ ਕਿਹਦਾ ਹੋਇਆ? ਭਾਰਤ ਭੂਸ਼ਣ ਆਸ਼ੂ ਅਸਤੀਫਾ ਦੇ ਚੁੱਕੇ ਨੇ। ਤਾਂ ਹੁਣ ਜਿਹੜੀ ਦੂਜੀ ਖਬਰ ਹੈ, ਰਾਜਾ ਵੜਿੰਗ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ 25 ਸਾਲ ਤੱਕ ਰਾਜ ਕੀਤਾ, ਉਹ ਲੋਕ ਅਸਤੀਫੇ ਦੇ ਵੱਲ ਕਿਵੇਂ ਜਾਂਦੇ ਆ ਔਰ ਕਿਵੇਂ ਜਨਤਾ ਖਿੱਚਦੀ ਹੈ, ਜਰਾ ਇਹ ਵੀ ਦੇਖ ਲਓ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੀ ਫਿਰ ਤੋਂ ਸਰਕਾਰ ਬਣਨ ਜਾ ਰਹੀ ਹੈ, ਉਹ ਕਿਵੇਂ ਬਣਨ ਜਾ ਰਹੀ ਹੈ, ਕੌਣ ਬਣਾ ਰਿਹਾ, ਉਹਦਾ ਦਾਅਵਾ ਕੌਣ ਕਰ ਰਿਹਾ, ਇਹ ਵੀ ਤੁਹਾਡੇ ਸਾਹਮਣੇ ਅਪਡੇਟ ਕਰਾਂਗੇ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਕਰਾਂਗੇ ਸਾਂਝੀ, ਜਿਹੜੀ ਕਿ ਭਗਵੰਤ ਮਾਨ ਨੂੰ ਲੈ ਕੇ ਹੈ। ਸੁਣੋ।
ਲੁਧਿਆਣਾ ਜ਼ਿਮਨੀ ਚੋਣ ਨਤੀਜੇ ਦੀ ਗੱਲ ਕਰ ਲਈਏ, ਇਹਨਾਂ ਨਤੀਜਿਆਂ ਵਿੱਚ ਜਿੱਥੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਹੈ, ਤਾਂ ਕਾਂਗਰਸ ਪਾਰਟੀ ਨੂੰ ਵੀ ਬੁਰੀ ਤਰ੍ਹਾਂ ਦੇ ਨਾਲ ਹਾਰ ਮਿਲੀ ਹੈ। ਸੋ ਇਸ ਸਭ ਦੇ ਵਿਚਕਾਰ ਜੋ ਹੈ ਦੋਵੇਂ ਪਾਰਟੀਆਂ ਵਿੱਚ ਸਿਆਸੀ ਕਲੇਸ਼ ਫਿਰ ਤੋਂ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਹੈ, ਜਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵਿੱਚ ਭਾਰਤ ਭੂਸ਼ਣ ਆਸ਼ੂ, ਜੋ ਕਿ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ। ਕੀ ਰਾਜਾ ਵੜਿੰਗ ਵੀ ਇਸ ਮਾਮਲੇ ਦੇ ਵਿੱਚ ਜੋ ਹੈ ਹੁਣ ਆਪਣਾ ਅਸਤੀਫਾ ਦੇਣਗੇ? ਇੱਕ ਵੱਡਾ ਸਵਾਲ ਜ਼ਰੂਰ ਬਣਿਆ ਹੈ ਕਿ ਜਿਹੜੀ ਕਾਂਗਰਸ ਪਾਰਟੀ ਹਾਈ ਕਮਾਂਡ ਹੈ, ਉਹ ਹੁਣ ਪੰਜਾਬ ਕਾਂਗਰਸ ਦੇ ਮਸਲਿਆਂ ਤੇ ਜਾਂ ਇਹਨਾਂ ਸਾਰੇ ਵਿਵਾਦਾਂ ਦੇ ਵਿੱਚ ਹੁਣ ਕੋਈ ਦਖਲ ਦੇਗੀ? ਕੀ ਲੱਗਦਾ ਹੈ, ਸਥਿਤੀਆਂ ਬਣਦੀਆਂ ਨਜ਼ਰ ਆ ਰਹੀਆਂ? ਦੂਜੇ ਪਾਸੇ ਜੇ ਅਸੀਂ ਗੱਲ ਕਰ ਲਈਏ, ਪੰਜ ਮੈਂਬਰੀ ਕਮੇਟੀ ਅਤੇ ਸੁਧਾਰ ਲਹਿਰ ਦੇ ਜਿਹੜੇ ਬਹੁਤ ਸਾਰੇ ਲੀਡਰ ਨੇ, ਉਹ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਉੱਪਰ।
ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਯਾਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੀ, ਅੱਜ ਵੀ ਨੇ, ਪਰ ਪੰਜਾਬ ਦੇ ਲੋਕ ਕਹਿੰਦੇ ਅਸੀਂ ਇਹਨਾਂ ਨੂੰ ਨਕਾਰ ਚੁੱਕੇ ਹਾਂ, ਨਾ ਪਸੰਦ ਕਰ ਚੁੱਕੇ ਹਾਂ। ਔਰ ਦੂਜੇ ਪਾਸੇ ਕਾਂਗਰਸ ਪਾਰਟੀ ਹੈ ਜਿਹੜੀ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਦੂਜੇ ਦੇ ਛੁਰਾ ਵੱਜਣ ਲੱਗ ਗਿਆ ਪਿੱਠ ਦੇ ਵਿੱਚ।
ਯਾਨੀ ایہناں دے لوکاں دے وچ وی بہت وڈے پدھر دے اتے پھٹ پئی ہے۔ ਇਸ ਗੱਲ دا ਫਾਇਦਾ ਸਿੱਧਾ ਆਮ ਆਦਮੀ ਪਾਰਟੀ ਨੂੰ ਜਾਂਦਾ اور کیویں اوہناں دی 2027 دے وچ ਸਰਕਾਰ ਬਣਦੀ ہے، ایہہ وی سن لو ذرا۔ ہن جیہڑے سکھبیر سنگھ بادل نیں، سکھ قوم اوہناں نوں نکار کیوں چکی آ؟ پہلاں سب توں وڈا سوال ایہہ وی ہے۔ دراصل دے وچ جیہڑیاں قوم دے نال غداریاں کیتیاں، ایہناں نے بھلاں وی بڑیاں بخشائیاں، پر ایہناں دے پرتی فیر وی اوہ کم لوٹ نہیں آئے۔ پنجاب دے لوک چاہندے نیں Sukhbir Badal توں بھائی بعد جے کوئی نیتا آؤندا اکالی دل دے وچ، فیر بھاویں اسیں سمرتھن کر لئیے۔ بلکہ ہن سکھبیر سنگھ بادل توں اوہی پنجاب دی سکھ قوم، پنجاب دے ہور ورگ دے لوک استعفیٰ منگ رہے نیں کہ تسیں جیہڑا کہ آپدی پردھانگی دا استعفیٰ دیو۔ بھارت بھوشن آشو دے چکے نیں، راجا وڑنگ توں وی استعفیٰ منگ رہی ہے پنجاب دی جنتا کہ اپنی پردھانگی توں تسیں وی استعفیٰ دے دیو۔ تاں دیکھو، ایہہ کانگریس دی اک بہت وڈی ہار ہیگی، ضمانتاں ضبط ہو گئیاں، اکالی دل دی وی ہوئی ہے، کانگریس دی وی ہوئی ہے۔ BJP تاں چلو نواں نواں پردرشن کر رہی ہے، اوہناں دا تاں کہہ نہیں سکدے۔ اور ہن عام آدمی ਪਾਰਟੀ دی 2027 ਦੇ ਵਿੱਚ ਸੱਤਾ ਕਿਵੇਂ ਕਾਇਮ ਹੁੰਦੀ ਹੈ، ایہہ بڑا مہتوپورن جیہڑا کہ پرشن ہے، ایہہ سن لینا ਜ਼ਰੂਰੀ ہے۔ ਦੇਖੋ، ਪੰਜਾਬ ਦੇ ਵਿੱਚ دو ہی دھراں سی، ਕਾਂਗਰਸ ਪਾਰਟੀ اور ਅਕਾਲੀ ਦਲ ਬਾਦਲ ਕੀ۔ ਇਹਨਾਂ ਲੋਕਾਂ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਬਣਾਈ 22 ਦੇ ਵਿੱਚ ਭਗਵੰਤ ਮਾਨ ਦੀ, ਬਹੁਤ ਵੱਡੀ ਬਹੁਮਤ ਦੇ ਨਾਲ ਇਹਨਾਂ ਨੂੰ 92 ਸੀਟਾਂ ਦਿੱਤੀਆਂ। ਤਾਂ ਪੰਜਾਬ ਦੇ ਲੋਕ ਫਿਰ ਤੋਂ ਇਹਨਾਂ ਤੋਂ ਅੱਕ ਗਏ। ਹੁਣ ਚੌਥਾ ਨੰਬਰ ਕਿਹਦਾ ਲਾਉਣ ਜਾ ਰਹੀ ਹੈ ਪੰਜਾਬ ਦੀ ਜਨਤਾ, ਇਹ ਵੀ ਬਹੁਤ ਵੱਡਾ ਸਵਾਲ ਹੈ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਇਹਨਾਂ ਪਾਰਟੀਆਂ ਨੂੰ ਛੱਡੀਏ ਤੇ ਚੌਥਾ ਪੰਜਵਾਂ ਨੰਬਰ ਵੇਖੀਏ ਵੀ ਹੈ ਕੌਣ ਹੈ, ਪੰਜਵੇਂ ਨੰਬਰ ਤੇ ਪਾਰਟੀ ਕਿਹੜੀ ਆਉਂਦੀ ਹੈ, ਤਾਂ ਉਹ ਹੈਗਾ ਭਾਈ ਅੰਮ੍ਰਿਤਪਾਲ ਸਿੰਘ, ਯਾਨੀ ਅਕਾਲੀ ਦਲ ਵਾਰਸ ਪੰਜਾਬ ਦੇ। ਉਹਨਾਂ ਨੇ ਇੱਕ ਨਵੀਂ ਪਾਰਟੀ ਦਾ ਗਠਨ ਕੀਤਾ ਹੈ, ਤਾਂ ਬਹੁਤ ਸਾਰੇ ਪੰਜਾਬ ਦੇ ਲੋਕ ਉਧਰ ਵੀ ਝੁਕੇ ਹੋਏ ਨੇ। ਪਰ ਲੋਕ ਕਹਿੰਦੇ ਨੇ ਕਿ ਜੇਕਰ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਨਾ ਬਣਿਆ ਪੰਜਾਬ ਦੇ ਅੰਦਰ, ਨਾ ਲਹਿਰ ਚੱਲੀ ਖਾਲਸਾ ਪੰਥ ਦੀ, ਤੇ ਭਾਈ 2027 ਦੇ ਵਿੱਚ ਫੇਰ ਤੋਂ ਯਾਨੀ ਝਾੜੂ ਸਰਕਾਰ ਪੱਕੀ ਹੈ, ਇਹਨਾਂ ਨੂੰ ਵੋਟ ਨਹੀਂ ਪੈਂਦੀ, ਇਹ ਤਾਂ ਗੱਲ ਤੈਅ ਹੈ। ਤਾਂ ਹੁਣ ਮੈਂ ਕਮੈਂਟਾਂ ਦੇ ਜ਼ਰੀਏ ਤੁਹਾਡੇ ਤੋਂ ਜਾਣਨਾ ਚਾਹੁੰਦਾ, ਸਾਡੇ ਪੰਜਾਬ ਦੇ ਲੋਕਾਂ ਤੋਂ, ਕਿ ਆਖਰ ਮਾਮਲਾ ਕੀ ਹੈ, ਤੁਸੀਂ ਕਿਸ ਵੱਲ ਖੜੇ ਹੋ? ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ اج دی ویڈیو ਦੇ ਵਿੱਚ آپاں دیکھیا کہ پنجاب ਦੇ جیہڑے تن وڈے لیڈر ہے، اوہناں دا استعفیٰ ہون دے بہت چانس ہے، کیونکہ تہانوں پتہ ہی ہے سکھبیر سنگھ بادل کے جیہڑے ہے، ایہناں دے کردار دے بارے وی تہانوں ساریاں نوں پتہ ہے۔ عوام ہن ایہناں توں بہت زیادہ بدظن ہو گئی ہے، کیونکہ ایہہ شرومنی اکالی دل دے ممبر سی تے جیہڑے عوام ہے ہن ایہناں کول استعفیٰ چاہندی پئی ہے۔
دوسرے نال ہی نال تسیں اوہ ਵੜਿੰਗ ਸਿੰਘ دا وی تسیں دیکھ لو کہ اوہدا وی کہندے عوام، تے دوسرا جیہڑا کہ بھارتی کمیشن دا جیہڑے ہیگے آ، اوہناں نوں وی لوک کہندے کہ تسیں شرومنی اکالی ਦਲ توں استعفیٰ دے دیو، کیوں کہ تہاڈے توں عوام ہن بدظن ہو گئی اے، تسیں عوام دے دلاں چوں نکل چکے ہو، عوام نفرت کردی اے تہاڈے نال۔ ایسے چیز نوں لے کے میں تہانوں دس رہیا سی کہ 2027 دے جیہڑے چوناں ہونیاں نا، تے ہن اگر دوبارہ کوئی مکھ منتری بنے گا 2027 دے وچ، تے اوہ CM Bhagwant Mann ہی بنے گا، کیونکہ ایہناں توں لوک جیہڑے آ، جیہڑے شرومنی اکاਲੀ ਦਲ دے ممبر سی، یعنی سکھبیر ਸਿੰਘ ਬਾਦਲ ਕੇ، راجہ وڑنگ سنگھ یا دوسرے، ایہناں توں لوک بدظن ہو گئے آ۔ ایہناں نے 25 سال عوام نوں بڑا لٹیا تے ہن لوک ایہناں توں اینا کو بدظن ہو گئے آ کہ ہن ایہناں نوں دوبارہ کدی وی مکھ منتری دی سیٹ تے نہیں بہاؤن گے۔ تے 2027 ਦੇ ਵਿੱਚ ਹੁਣ ਦੁਬਾਰਾ CM Bhagwant Mann ہی ਮੁੱਖ ਮੰਤਰੀ ਬਣੇਗਾ। ਤੇ CM Bhagwant Mann ਹੁਣ ਕਿ جیہڑا کہ پنجاب دے وچ بہت اچھے طریقے دے نال کم کردے پئے آ، بہترین، جیہڑا کہ کوئی وی کم ہوندا اوہنوں چلاؤندے پئے آ۔ کوئی اگر غلط کم کردا تے فوراً ایکشن موڈ چ آ جاندے آ۔ پنجاب دے وچ کوئی وی غلط کم اگر ہو رہیا اے تے CM Bhagwant Mann صاحب فوراً ایکشن لیندے آ تے اوہدے باقاعدہ جانچ پڑتال کردے آ، اپنی پرشاسن نوں آرڈر دیندے آ کہ ایہدا باقاعدہ ہر چیز دی انکوائری کیتی جائے، پتہ لایا جائے کہ کیوں ایہہ معاملہ بنیا۔ باقی ویرو، ظاہری گل اے، جسلے عوام ایہناں توں بدظن ہو گئی اے تے فیر 2027 دی جدوں چوناں ہونیاں تے فیر CM یا مکھ منتری اے ਭਗਵੰਤ ਮਾਨ نے ہی بننا اے۔ تے عوام ہن دلوں ਮੁੱਖ ਮੰਤਰੀ ਪੰਜਾਬ جیہڑے آ CM Bhagwant Mann صاحب، اوہناں دے کماں نوں سارے ہی جاندے پئے آ، پتہ اے کہ اوہ کنا کم کردے پئے آ، ساریاں دا بہترین کم واسطے اوہ کاوشاں کرن دے، کوشش کرن دے آ۔ باقی تہانوں پتہ اے کہ پارٹی دے وچ بہت سارے لوک ایسے وی ہوندے جیہڑے پارٹی دے خلاف چل رہے ہوندے آ، جیہڑے کہ ਮੁੱਖ ਮੰਤਰੀ دیاں جیہڑیاں گلاں اوہناں نوں نا اس طرح فالو نہیں کردے جس طرح اوہنوں کرنا چاہیدا۔ اگر اوہ اس طرح کم کرن جس طرح ਮੁੱਖ ਮੰਤਰੀ کہندا ہوندا وا، تے پارٹی بہت زیادہ ترقی کرے، عوام نوں بہت زیادہ ریلیف ملے، عوام دے بہت ਸਾਰੇ کم ہو جان۔ لیکن کی اے کہ وچوں اپنے ہی لوک ہوندے جیہڑے کہ نہیں صحیح طرح کم کردے، جنہاں کر کے فیر ਮੁੱਖ ਮੰਤਰੀ نوں تھوڑا پریشانی دا سامنا کرنا پیندا۔ باقی CM Bhagwant Mann جیہڑا وا، اوہ اپنا پورا کم کر رہیا وا، رول پورا ادا کر رہیا وا۔ جتھے وی کوئی مسئلہ مسائل ہوندا، اوتھے فوراً ایکشن لیندے آ۔ تے ایہہ ਮੁੱਖ ਮੰਤਰੀ دا کم ہوندا کہ اپنی رعایا، اپنی عوام دا خیال رکھے۔ باقی دیکھ لو کہ جیہڑے کوئی کم اوہناں دے ہتھ وس نہیں آ، اوہناں واسطے وی اوہ کوشش کردے آ تاکہ پنجاب دے لوکاں نوں اوہناں the right مل سکے۔ باقی ویرو، تسیں ایہہ ویڈیو دیکھی، تہاڈا اس بارے کی خیال اے؟ کمنٹ کر کے اپنی رائے دا اظہار لازمی کریو۔ اپنا رکھیو ڈھیر سارا خیال، ਰੱਬ ਰਾਖਾ۔